ਲਓ ਵੀ ਦੋਸਤੋ, ਅੱਜ ਤੁਹਾਡੇ ਲਈ ਫਾਰਮ 60 ਲੈ ਕੇ ਆਏ ਆ, ਚਾਰ ਪੰਜ Tractor Sale ਵਾਸਤੇ। ਤੇ ਜਿਹੜੇ ਜਿਹੜੇ ਵੀਰਾਂ ਨੇ ਫਾਰਮ 60 ਲੈਣਾ ਆ, ਵੀਡੀਓ ਨੂੰ ਸਕਿੱਪ ਨਾ ਕਰਿਓ ਦੋਸਤੋ। ਤੇ ਅੱਜ ਆਪਾਂ ਪਹੁੰਚੇ ਪਿੰਡ ਹੁਸਨਰ ਤੇ ਸਾਰੇ ਫਾਰਮ 60 ਹੀ ਹੈ ਦੋਸਤੋ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੀ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਤੇ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ?
ਨਾਮ ਬਾਈ ਜੀ ਰਛਪਾਲ, ਪਿੰਡ ਆਪਣਾ ਹੁਸਨਾਰਾ ਜੀ, ਤਹਿਸੀਲ ਗਿੱਦੜਬਾਹਾ ਜੀ।
ਠੀਕ ਹੈ ਜੀ। ਤੇ ਆਪਣੇ ਕੋਲ ਕਿਹੜੇ ਕਿਹੜੇ Tractor ਖੜੇ ਜੀ?
Tractor ਆਪਣੇ ਕੋਲ ਬਾਈ ਜੀ 2009 ਮਾਡਲ ਜੀ, ਆਹ 6 ਮਾਡਲ ਹੈ ਜੀ।
ਠੀਕ ਹੈ ਜੀ।
ਤੇ ਇੱਧਰ 2008 ਮਾਡਲ ਹੈ ਜੀ, 2002 ਆ, 2004 ਮਾਡਲ ਹੈ ਜੀ।
ਠੀਕ ਹੈ ਜੀ। ਇਹਦੇ ਬਾਰੇ ਸਾਨੂੰ ਡਿਟੇਲ ਦਿਓ ਜੀ ਪਹਿਲਾਂ।
ਇਹ ਬਾਈ ਜੀ 2009 ਮਾਡਲ Tractor ਹੈ ਜੀ, ਹਰਿਆਣਾ ਨੰਬਰ ਹੈ ਜੀ।
ਠੀਕ ਹੈ ਜੀ।
ਡਬਲ ਕਲੱਚ ਆ ਤੇ ਇੰਜਨ ਗੇਅਰ ਦਾ Tractor ਬਹੁਤ ਚੰਗਾ ਜੀ, ਵਾਹ ਕੇ ਲੈ ਸਕਦਾ ਅਗਲਾ।
ਠੀਕ ਹੈ ਜੀ।
ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਜੀ Tractor ਦੇ ਹੈਗੇ 70 ਪੈਸੇ ਜੀ।
ਬਾਡੀ ਲਾਈਨ ਦਾ Tractor ਬਹੁਤ ਚੰਗਾ ਦੋਸਤੋ, ਰੰਗ ਪੇਂਟ ਤੁਸੀਂ ਦੇਖ ਹੀ ਸਕਦੇ ਹੋ। ਤੇ ਮੂਹਰਲੇ ਟਾਇਰ ਤਾਂ ਜਮਾਂ ਨਵੇਂ ਹੀ ਪਏ ਆ, ਤੁਸੀਂ ਦੇਖ ਹੀ ਸਕਦੇ ਹੋ। ਤੇ ਕੀ ਮੁੱਲ ਵਗੈਰਾ ਬਾਈ ਜੀ ਦਾ?
ਮੁੱਲ ਬਾਈ ਜੀ ਆਪਾਂ ਦੇਣ ਵਾਲੇ ਰੇਟ ਹੀ ਦੱਸਾਂਗੇ, ਕੋਈ ਮੁੱਲ ਨਹੀਂ ਕਰਦੇ ਬਾਹਲਾ।
ਠੀਕ ਹੈ ਜੀ।
ਇਹ Tractor ਆਪਾਂ ਜੀ 2.5 ਲੱਖ ਰੁਪਈਆ ਦੇ ਦਾਂਗੇ ਬਾਈ ਜੀ।
ਠੀਕ ਹੈ, ਠੀਕ ਹੈ।
ਮੁੱਲ ਕਰਾਉਣਾ 65 ਕਰਾ ਲਓ, 70 ਕਰਾ ਲਓ।
ਠੀਕ ਹੈ ਦੋਸਤੋ, ਜਿਹੜੇ ਰੇਟ ਬਾਈ ਦੱਸ ਰਿਹਾ ਇਹ ਜਮਾਂ ਦੇਣ ਵਾਲੇ ਰੇਟ ਹੀ ਹੈ। ਇਹਦੇ ਵਿੱਚ ਹਾਂ, ਇਹਦੇ ਵਿੱਚ ਤੁਸੀਂ ਐ ਨਹੀਂ ਕਹਿ ਸਕਦੇ ਮੌਕੇ 'ਤੇ ਬਾਈ 10 ਘੱਟ ਜੂ, 5 ਘੱਟ ਜੂ, ਇਹ ਗੱਲ ਨਹੀਂ ਬਾਈ, ਇਹ ਰੇਟ ਜਮਾਂ ਦੇਣ ਵਾਲੀ ਹੈ ਜੀ।
Tractor ਵਾਹ ਕੇ ਚੈੱਕ ਕਰਕੇ ਲਿਜਾ ਸਕਦਾ ਜੀ ਅਗਲਾ। ਬਾਈ ਜੀ ਇੱਕ ਗੱਲ ਹੋਰ ਆ, Tractor ਦੇ ਨਾਲ ਛਤਰੀ, ਡੰਡਾ, ਫੱਟੀ, ਬੈਟਰੀ, ਸੈਲਫ ਸਟਾਰਟ ਹਰੇਕ ਚੀਜ਼ ਮਿਲੂਗੀ।
ਅੱਜ ਜਿਵੇਂ ਦੋਸਤੋ ਤੁਸੀਂ ਉੱਥੇ ਅਸੈਸਰੀ ਲੱਗੀ ਵੀ ਆ, ਜਮਾਂ ਐਂ ਹੀ ਤੁਹਾਨੂੰ Tractor ਮਿਲੂਗਾ, ਇਹ 'ਚ ਕੋਈ ਦੋ ਗੱਲ ਨਹੀਂ ਇਹਦੀ।
ਹਾਂ,
ਤੇ ਹੁਣ ਆਪਾਂ ਕਰਦੇ ਹਾਂ ਅਗਲੇ ਫਾਰਮ 60 ਦੀ ਗੱਲ, ਇਹਦੇ ਬਾਰੇ ਡਿਟੇਲ ਦੱਸਿਓ ਬਾਈ ਜੀ।
ਇਹ ਬਾਈ ਜੀ 2006 ਮਾਡਲ ਆ ਜੀ, ਹਰਿਆਣਾ ਨੰਬਰ, ਡਬਲ ਕਲੱਚ ਆ ਜੀ।
ਠੀਕ ਹੈ ਜੀ।
ਟਾਇਰ ਬਾਈ ਜੀ Tractor ਦੇ ਹੈਗੇ 65 ਪੈਸੇ।
ਤੇ ਬਾਡੀ ਲਾਈਨ ਦਾ Tractor ਤੁਸੀਂ ਦੋਸਤੋ ਦੇਖ ਹੀ ਸਕਦੇ ਹੋ, ਬਹੁਤ ਹੀ ਵਧੀਆ ਕੰਡੀਸ਼ਨ ਦਾ, ਉੱਤੇ ਫੇਵਰ ਛਤਰੀ ਲੱਗੀ ਹੋਈ ਹੈ।
ਹਾਂਜੀ, ਛਤਰੀ ਵਧੀਆ ਲੱਗੀ ਆ ਜੀ ਪੂਰੀ, ਹੁੱਕ ਅੱਕ ਵੱਡੀ ਲੱਗੀ ਆ ਜੀ।
ਠੀਕ ਹੈ ਜੀ। ਇਹਦਾ ਕੀ ਰੇਟ ਹੈ ਜੀ?
ਇਹ Tractor ਬਾਈ ਜੀ ਆਪਾਂ 2,40,000 ਰੁਪਏ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਜਿਹੜੇ ਬਾਈਆਂ ਨੇ ਫਾਰਮ 60 ਲੈਣੇ ਆ ਤੇ ਬਾਈ ਨਾਲ ਕਰੋ ਕੰਟੈਕਟ। ਤੇ ਇੱਧਰ ਆ ਗਿਆ ਜੀ 3610 ਫੋਰਡ।
ਇਹ ਬਾਈ ਜੀ 99 ਮਾਡਲ ਆ ਜੀ, ਪੰਜਾਬ ਨੰਬਰ ਹੈ, ਚਾਰੇ ਟਾਇਰ ਨਵੇਂ ਆ ਬਿਲਕੁਲ ਪੱਕੇ, ਗੁੱਡੀਅਰ ਕੰਪਨੀ ਦੇ।
ਦੇਖ ਸਕਦੇ ਹੋ ਦੋਸਤੋ ਤੁਸੀਂ,
ਇੰਜਨ ਗੇਅਰ ਦਾ Tractor ਬਹੁਤ ਚੰਗਾ ਜੀ, ਰਿਮਾਂ ਰੁਮਾ ਦਾ ਸਾਰਾ ਰਹਿਣ ਵਾਲਾ,
ਬਾਡੀ ਲਾਈਨ ਦਾ Tractor ਬਹੁਤ ਹੀ ਵਧੀਆ ਪਿਆ ਦੋਸਤੋ।
ਸਾਰਾ ਰਹਿਣ ਵਾਲਾ Tractor ਜੀ, ਬਹੁਤ ਚੰਗਾ Tractor ਆ, ਰਿਮ ਰੂਮ ਬਹੁਤ ਸਾਫ਼ ਪਏ ਆ।
ਤੇ ਇਹਦੇ ਬਾਰੇ ਦੱਸੋ ਜੀ ਮਾੜਾ ਮੋਟਾ, ਰੇਟ ਕੀ ਹੈ ਇਹਦਾ?
ਇਹ Tractor ਬਾਈ ਜੀ ਆਪਾਂ ਇੱਕੋ ਰੇਟ 1,35,000 ਦਾ ਜੈਸ ਨੋ Tractor ਦੇ ਦਾਂਗੇ ਜੀ।
ਠੀਕ ਹੈ ਜੀ।
ਵਾਹ ਕੇ ਚੈੱਕ ਕਰਕੇ ਜਾ ਸਕਦੇ ਜੀ ਅਗਲਾ।
ਠੀਕ ਹੈ।
ਪੰਜਾਬ ਨੰਬਰ Tractor, ਟਾਇਰ ਚਾਰੇ ਨਵੇਂ ਜੀ।
ਠੀਕ ਹੈ ਜੀ। ਡਾਕੂਮੈਂਟ ਸਾਰਿਆਂ ਦੇ ਓਕੇ ਜੀ?
ਹਾਂਜੀ, ਓਕੇ ਜੀ।
ਠੀਕ ਹੈ ਜੀ। ਇਹਦੇ ਬਾਰੇ ਦੱਸੋ।
ਆਹ Tractor 2008 ਮਾਡਲ ਆ ਬਾਈ ਜੀ।
ਠੀਕ ਹੈ ਜੀ।
ਨੰਬਰ ਹਰਿਆਣਾ ਜੀ, ਡਬਲ ਕਲੱਚ ਆ। ਟਾਇਰ Tractor ਦੇ ਅਗਲੇ ਨਵੇਂ ਆ, ਮਗਰਲੇ ਟਾਇਰ ਸਹੀ 75 ਪੈਸੇ ਆ ਜੀ।
ਕੰਡੀਸ਼ਨ ਬਹੁਤ ਹੀ ਵਧੀਆ ਤੇ ਵਿੱਚ Tractor ਖੜ੍ਹੇ ਆ ਦੋਸਤੋ ਬਾਈ ਕੋਲੇ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਬਾਈ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਚੱਲੀ ਜਾਂਦਾ। ਤੇ ਇਹਦਾ ਰੇਟ ਕੀ ਹੈ ਜੀ ਆਪਣੇ ਫਾਰਮ 60 ਦਾ ਜੀ?
ਇਹ Tractor ਬਾਈ ਜੀ 2.5 ਲੱਖ ਰੁਪਏ ਦੇ ਦਾਂਗੇ ਆਪਾਂ ਇਹ ਵੀ Tractor.
ਠੀਕ ਹੈ ਜੀ।
ਬਾਕੀ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਜੀ।
ਠੀਕ ਹੈ ਜੀ।
ਇਹ Tractor ਦਾ ਜੀ।
ਠੀਕ ਹੈ। ਤੇ ਆਹ ਕਿਹੜਾ ਮਾਡਲ ਹੈ ਜੀ?
ਇਹ 2002 ਮਾਡਲ ਹੈ ਜੀ, ਪੰਜਾਬ ਨੰਬਰ ਆ ਤੇ ਡਬਲ ਕਲੱਚ Tractor ਹੈ ਜੀ।
ਠੀਕ ਹੈ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ, ਬਹੁਤ ਚੰਗਾ Tractor ਹੈ ਜੀ।
ਠੀਕ ਹੈ ਜੀ।
ਟਾਇਰਾਂ ਦੀ ਕੰਡੀਸ਼ਨ 70 ਪੈਸੇ ਟਾਇਰ ਹੈ ਜੀ ਚਾਰੇ।
ਠੀਕ ਹੈ ਜੀ। ਰਿੰਬਾਂ ਰੂਮਾਂ ਦਾ ਰੰਗ ਦੋਸਤੋ ਦੇਖ ਹੀ ਸਕਦੇ ਹੋ ਨਾਲ ਦਾ ਬਿਲਕੁਲ। ਟੂਲ ਬਾਕਸ ਵਗੈਰਾ ਲੱਗੀ ਹੋਈ ਹੈ ਦੋਸਤੋ। ਨੰਬਰ ਪੰਜਾਬ ਹੈ। ਬਾਡੀ ਲਾਈਨ ਦਾ Tractor ਬਹੁਤ ਹੀ ਵਧੀਆ ਹੈ। ਤੇ ਇਹਦਾ ਰੇਟ ਵਗੈਰਾ ਕੀ ਹੈ ਦੋਸਤ?
ਇਹ ਬਾਈ ਜੀ 1,90,000 ਦਾ ਜੈਸ ਨੋ ਦੇਵਾਂਗੇ ਆਪਾਂ Tractor ਜੀ।
ਠੀਕ ਹੈ ਜੀ।
ਹਾਂਜੀ, ਮੁੱਲ ਕਰਾਉਣਾ 2.15 20 ਕਰਦੇ ਆ ਤਾਂ 1,90,000 ਦਾ ਦੇ ਦਾਂਗੇ ਜੀ।
ਠੀਕ ਹੈ ਜੀ। ਤੇ ਜਿਹੜਾ ਆਪਣਾ ਪੰਜਾਬ ਨੰਬਰ ਖੜ੍ਹਾ ਜੀ, ਇਹਦਾ ਕੀ?
ਇਹ 2004 ਮਾਡਲ ਹੈ, ਪੰਜਾਬ ਨੰਬਰ ਆ। ਇਹ ਡੀਲੈਕਸ ਮਾਡਲ ਚ ਆ ਜਾਂਦਾ ਜੀ।
ਠੀਕ। ਠੀਕ ਹੈ ਜੀ।
ਇਹ Tractor ਬਾਈ ਜੀ ਅਗਲੇ ਟਾਇਰ ਨਵੇਂ ਆ, ਮਗਰਲੇ ਟਾਇਰ ਸਹੀ 65 ਪੈਸੇ ਆ ਜੀ। ਤੇ ਇੰਜਨ ਗੇਅਰ ਦਾ ਵਾਹ ਕੇ ਅਗਲਾ ਚੈੱਕ ਕਰਕੇ ਜਾ ਸਕਦਾ ਜੀ।
ਠੀਕ ਹੈ ਜੀ। ਮਗਰਾੜ ਮਰੂੜ ਦੋਸਤੋ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਪਏ ਆ। ਅਗਲੇ ਟਾਇਰ ਇਹਦੇ ਵੀ ਬਿਲਕੁਲ ਨਵੇਂ ਆ ਦੋਸਤੋ। ਤੇ ਇਹ ਰਿਵਰਸ PTO ਦੇ ਵਿੱਚ ਆ ਜਾਂਦਾ। ਤੇ ਇਹਦਾ ਰੇਟ ਵਗੈਰਾ ਦੋਸਤ?
ਇਹ ਬਾਈ ਜੀ 2,15,000 ਰੁਪਏ ਦੇ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ।
ਤੇ Tractor ਵਿੱਚ ਕੱਟ ਵੀ ਲੈਂਦੇ ਆ?
ਹਾਂਜੀ ਭਰਾ, ਕੱਟ ਲਾਂਗੇ, ਜਾਇਜ਼ ਰੇਟ 'ਚ ਕੱਟ ਲਾਂਗੇ ਜੀ। ਜੇ ਅਗਲਾ ਆਖੇ ਮੇਰਾ 10,000 ਮਹਿੰਗਾ ਕੱਟੋ, ਆਪਾਂ ਉਹ ਨਹੀਂ ਕੱਟ ਸਕਦੇ ਜੀ।
ਦੋਸਤੋ, ਮਾਰਕੀਟ ਦੇ ਹਿਸਾਬ ਨਾਲ Tractor ਤੁਹਾਡਾ ਕੱਟਿਆ ਜਾਊਗਾ। ਲੋਕੇਸ਼ਨ ਇੱਕ ਵਾਰੀ ਦੁਬਾਰਾ ਦੱਸ ਦਿਓ।
ਆਪਣਾ ਪਿੰਡ ਹੁਸਨਹਿਰੀ, ਤਹਿਸੀਲ ਗਿੱਦੜਬਾਹਾ। ਮੋਬਾਈਲ ਨੰਬਰ ਹੈਗਾ 94656 81766 ਜੀ।
ਠੀਕ ਹੈ ਜੀ।
ਹਾਂਜੀ।
ਜਿਹੜਾ ਵੀਰ ਕੋਈ ਦੋਸਤੋ ਆਪਣੀ ਵੀਡੀਓ ਦੇਖ ਕੇ ਆਊਗਾ, ਉਹਦਾ ਮਾਣ ਤਾਨ ਹੋਰ ਵੀ ਹੋ ਜਾਊਗਾ। ਤੇ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਜੇ ਕਿਸੇ ਵੀਰ ਨੇ ਸਾਡੇ ਚੈਨਲ 'ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ 'ਤੇ 5-7 ਫੋਟੋਆਂ 1-2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਧੰਨਵਾਦ।